ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new vlog. ਸੋ ਅੱਜ ਦਾ ਜਿਹੜਾ ਵਲੌਗ ਆ, ਉਹ ਜਿਹੜਾ ਲਾਸਟ ਵਲੌਗ ਜਿੱਥੋਂ ਖਤਮ ਕੀਤਾ ਸੀ, ਉੱਥੋਂ ਹੀ ਸ਼ੁਰੂ ਕੀਤਾ ਆ। ਮੈਂ ਛੱਤ ਤੇ ਆਈ ਸੀ, ਸ਼ਾਮ ਦਾ ਟਾਈਮ ਆ ਤੇ ਮੌਸਮ ਜਿਹੜਾ ਆ ਉਹ ਬੱਦਲਵਾਈ ਵਾਲਾ ਹੀ ਆ। ਮਤਲਬ ਕਿ ਸਵੇਰ ਤੋਂ ਹੀ ਜਿਹੜਾ ਮੌਸਮ ਆ ਉਹ ਠੰਡਾ ਹੀ ਚੱਲ ਰਿਹਾ ਸੀਗਾ, ਵਿੱਚੋਂ ਕਦੀ ਕਦੀ ਬੂੰਦਾਬਾਂਦੀ ਵੀ ਹੋਈ ਸੀਗੀ। ਸੋ ਲਾਸਟ ਵਲੌਗ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਮੈਂ ਸੈਂਡਵਿਚ ਬਣਾਏ ਸੀਗੇ ਤੇ ਉਹਦੀ ਰੈਸਪੀ ਤੁਹਾਨੂੰ ਮੈਂ ਨੈਕਸਟ ਵਲੌਗ ਵਿੱਚ ਸ਼ੇਅਰ ਕਰੂੰਗੀ। ਬਟ ਮੇਰੇ ਕੋਲ ਥੋੜ੍ਹੀ ਜਿਹੀ ਜਿਹੜੀ ਰੈਸਪੀ ਦੀ, ਮਤਲਬ ਕਿ ਥੋੜ੍ਹੀ ਜਿਹੀ ਵੀਡੀਓ ਰਿਕਾਰਡ ਨਹੀਂ ਹੋਈ। ਬਸ ਸਿੰਪਲ ਜਿਹੀ ਇਹ ਰੈਸਪੀ ਆ। ਮੈਂ ਲਈ ਸੀ ਸੂਜੀ, ਅੱਧੀ ਕੁ ਕੌਲੀ ਸੂਜੀ ਲਈ ਸੀਗੀ। ਉਹਨੂੰ ਪਹਿਲਾਂ ਮੈਂ ਜਿਹੜਾ ਆ ਡਰਾਈ ਰੋਸਟ ਕਰ ਲਿਆ ਸੀਗਾ। ਫਿਰ ਉਹਦੇ ਵਿੱਚ ਮੈਂ ਮਲਾਈ ਪਾ ਦਿੱਤੀ ਤੇ ਸ਼ਿਮਲਾ ਮਿਰਚ, ਖੀਰਾ, ਟਮਾਟਰ ਤੇ ਪਿਆਜ਼ ਪਾ ਦਿੱਤੇ, ਬਿਲਕੁਲ ਹੀ ਬਰੀਕ ਕੱਟ ਕੇ। ਤੇ ਫਿਰ ਨਮਕ, ਗਰਮ ਮਸਾਲਾ, ਕਾਲੀ ਮਿਰਚ, ਜੀਰਾ ਪਾਊਡਰ, ਇਹ ਚਾਰ ਮਸਾਲੇ ਪਾ ਕੇ ਤੇ ਇੱਕ ਜਿਹੜਾ ਆ ਇਹਦਾ ਫਿਲਿੰਗ ਬਣਾ ਲਈ ਸੀਗੀ। ਤੇ ਫਿਰ ਜਿਹੜਾ ਆ ਦੋ ਬ੍ਰੈਡ ਪੀਸ ਲੈ ਕੇ ਉਹਦੇ ਵਿੱਚ ਭਰ ਦਿੱਤੀ ਤੇ ਫਿਰ ਤਵੇ ਦੇ ਉੱਤੇ ਹੀ ਜਿਹੜਾ ਮੈਂ ਸੇਕ ਲਿਆ ਘਿਓ ਲਾ ਕੇ। ਮੱਖਣ ਲਾ ਕੇ ਵੀ ਸੇਕ ਸਕਦੇ ਹਾਂ, ਟੋਸਟਰ ਵਿੱਚ ਵੀ ਇਹਨੂੰ ਬਣਾ ਸਕਦੇ ਹਾਂ, ਇਹਨੂੰ ਐਜ਼ ਆ ਪੀਜ਼ੇ ਦੇ ਤੌਰ ਤੇ ਵੀ ਬਣਾ ਸਕਦੇ ਹਾਂ। ਜਿਵੇਂ ਬ੍ਰੈਡ ਦੇ ਉੱਪਰ ਜਿਹੜੀ ਮੈਂ ਫਿਲਿੰਗ ਤਿਆਰ ਕੀਤੀ ਆ, ਉਹਦੀ ਲੇਅਰ ਲਗਾ ਕੇ ਤੇ ਤੁਸੀਂ ਉਹਨੂੰ ਪੀਜ਼ੇ ਵਾਂਗ ਵੀ ਤਿਆਰ ਕਰ ਸਕਦੇ ਆ। ਇਸ ਦਾ ਬ੍ਰੈਡ ਪੀਜ਼ਾ ਵੀ ਬਣਾ ਸਕਦੇ ਆ। ਬਹੁਤ ਹੀ ਟੇਸਟੀ ਬਣਦਾ ਆ ਤੇ ਕਿਸੇ ਵੀ ਚੀਜ਼ ਦੀ, ਬਾਹਰ ਦੀ ਚੀਜ਼ ਦੀ ਲੋੜ ਨਹੀਂ ਪੈਂਦੀ। ਸਾਰਾ ਕੁਝ ਜਿਹੜਾ ਆ ਘਰ ਦੀਆਂ ਚੀਜ਼ਾਂ ਤੋਂ ਹੀ ਬਣ ਜਾਂਦਾ ਆ ਇਹ ਵਾਲਾ ਸੈਂਡਵਿਚ। ਔਰ ਕਾਫੀ ਹੈਲਥੀ ਵੀ ਹੋ ਜਾਂਦਾ ਆ, ਕਿਉਂਕਿ ਇਹਦੇ ਵਿੱਚ ਜਿਹੜਾ ਆ ਉਹ ਮਲਾਈ ਵੀ ਪਾਈ ਹੁੰਦੀ ਆ। ਸੋ ਜਿਹੜੇ ਸੈਂਡਵਿਚ ਆ ਉਹ ਬਣ ਕੇ ਤਿਆਰ ਹੋ ਗਏ ਸੀਗੇ ਤੇ ਬਹੁਤ ਹੀ ਟੇਸਟੀ ਬਣੇ ਸੀ। ਸਾਰੇ ਹੀ ਸੈਂਡਵਿਚ ਜਿਹੜੇ ਆ ਮੈਂ ਬਣਾ ਕੇ ਤਿਆਰ ਕਰ ਲਏ ਸੀਗੇ। ਮੈਂ ਮਿਓਨੀਜ਼ ਵਗੈਰਾ ਬਹੁਤ ਘੱਟ ਯੂਜ਼ ਕਰਦੀ ਹਾਂ, ਬਹੁਤ ਘੱਟ ਕੀ, ਬਹੁਤ ਹੀ ਜ਼ਿਆਦਾ ਘੱਟ। ਇਹੋ ਜਿਹੀਆਂ ਚੀਜ਼ਾਂ ਬਹੁਤ ਘੱਟ ਯੂਜ਼ ਕਰੀਦੀਆਂ ਆ। ਬਸ ਮਲਾਈ ਵਗੈਰਾ ਜਿਹੜੀ ਆ ਉਹ ਪਾ ਕੇ ਇਸ ਤਰ੍ਹਾਂ ਸੈਂਡਵਿਚ ਬਣਾ ਲੈਂਦੀ ਹਾਂ। ਸੋ ਇੱਧਰ ਵੀ ਜਿਹੜਾ ਆ ਉਹ ਸਾਰਾ ਖਲਾਰਾ ਹੱਲੇ ਵੀ ਪਿਆ ਹੋਇਆ ਆ, ਕਿਉਂਕਿ ਮੈਂ ਲਾਸਟ ਵਲੌਗ ਵਿੱਚ ਦੱਸਿਆ ਸੀਗਾ ਕਿ ਕਿਚਨ ਦੇ ਵਿੱਚ ਜਿਹੜੇ ਡਰਾਅਰ ਆ ਉਹਨਾਂ ਦੀ ਰਿਪੇਅਰ ਚੱਲ ਰਹੀ ਆ। ਉਹਨਾਂ ਦੇ ਜਿਹੜੇ ਸਲਾਈਡਰ ਸੀਗੇ, ਕੈਚਰ ਸੀਗੇ, ਉਹ ਕਾਫੀ ਖਰਾਬ ਹੋ ਗਏ ਸੀ। ਉਹ ਸਾਰੇ ਜਿਹੜੇ ਆ ਉਹ ਨਵੇਂ ਪਵਾ ਲਏ ਆ। ਸੋ ਡਰਾਅਰ ਜਿਹੜੇ ਉਹ ਤਿਆਰ ਹੋ ਗਏ ਆ ਤੇ ਇਹਨਾਂ ਨੂੰ ਸਭ ਤੋਂ ਪਹਿਲਾਂ ਮੈਂ ਜਿਹੜਾ ਆ ਉਹ ਸਾਫ਼ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਊਂਗੀ। ਫਿਰ ਜਿੰਨੇ ਵੀ ਜਿਹੜਾ ਜਿਹੜਾ ਸਮਾਨ ਜਿੱਥੇ ਜਿੱਥੇ ਰੱਖਣਾ ਹੈ ਨਾ, ਉੱਥੇ ਉੱਥੇ ਰੱਖ ਦਊਂਗੀ।
ਇਹ ਜਿਹੜਾ ਆ, ਇਹ ਆਟੇ ਵਾਲਾ ਡਰਾਅਰ ਆ, ਇਹਨੂੰ ਜਿਹੜਾ ਆ ਤੀਸਰੀ ਵਾਰੀ ਇਹਦੇ ਜਿਹੜੇ ਸਲਾਈਡਰ ਆ ਨਾ, ਉਹ ਚੇਂਜ ਕਰ ਦਿੱਤੇ ਆ। ਇਹਦੇ ਸਲਾਈਡਰ ਜਿਹੜੇ ਬਹੁਤ ਜਲਦੀ ਖਰਾਬ ਹੋ ਜਾਂਦੇ ਆ। ਸੋ ਮੈਂ ਸਭ ਤੋਂ ਪਹਿਲਾਂ ਜਿਹੜਾ ਆ ਉਹ ਡਰਾਅਰ ਚੰਗੀ ਤਰ੍ਹਾਂ ਕੱਪੜੇ ਨਾਲ ਸਾਫ਼ ਕਰ ਲਿਆ ਤੇ ਬਾਕੀ ਦਾ ਜਿਹੜਾ ਸਾਰਾ ਸਮਾਨ ਆ ਹੌਲੀ ਹੌਲੀ ਜਿਹੜਾ ਆ ਇਹਦੇ ਵਿੱਚ ਟਿਕਾ ਦੇਣਾ ਆ। ਸੋ ਇਹ ਜਿਹੜੀਆਂ ਆ, ਇਹ ਨਿੱਕੇ ਛੋਟੇ ਛੋਟੇ ਕੰਟੇਨਰ ਆ, ਇਹ ਸਾਰੇ ਜਿਹੜੇ ਮੈਂ ਇਹਦੇ ਵਿੱਚ ਹੀ ਰੱਖ ਦੇਣੇ ਆ। ਇਹਦੇ ਨਾਲ ਜਿਹੜੀ ਕਿਚਨ ਆ ਨਾ, ਉਹ ਇੱਕ ਫੰਕਸ਼ਨਲ ਜਿਹੀ ਲੱਗਦੀ ਆ ਤੇ ਮਤਲਬ ਕਿ ਸਾਰਾ ਸਮਾਨ ਜਦੋਂ ਅਸੀਂ ਇਸ ਤਰ੍ਹਾਂ ਡੱਬੀਆਂ ਵਿੱਚ ਪਾ ਕੇ ਰੱਖ ਲੈਂਦੇ ਆ ਨਾ, ਤੇ ਸਾਨੂੰ ਜਿਹੜਾ ਆ ਮੁਸ਼ੱਕਤ ਨਹੀਂ ਕਰਨੀ ਪੈਂਦੀ ਜਦੋਂ ਵੀ ਅਸੀਂ ਕੋਈ ਸਮਾਨ ਸਾਨੂੰ ਚਾਹੀਦਾ ਹੁੰਦਾ ਆ। ਸੋ ਹੁਣ ਜਿਹੜਾ ਆ ਉਹ ਰਾਤ ਦਾ ਟਾਈਮ ਆ ਤੇ ਤੁਸੀਂ ਦੇਖ ਸਕਦੇ ਹੋ ਬਾਹਰ ਦਾ ਮੌਸਮ, ਮਤਲਬ ਕਿ ਰਾਤ ਨੂੰ ਜਿਹੜਾ ਆ ਉਹ ਫਿਰ ਜਿਹੜਾ ਆ ਹਲਕਾ ਹਲਕਾ ਜਿਹੜਾ ਮੀਂਹ ਉਹ ਪੈ ਰਿਹਾ ਸੀਗਾ। ਜ਼ਿਆਦਾ ਤੇਜ਼ ਨਹੀਂ ਸੀਗੀ, ਬਸ ਜਿਹਨੂੰ ਕਹਿੰਦੇ ਨਾ ਬੂੰਦਾਬਾਂਦੀ ਜਿਹੜੀ ਹੋ ਰਹੀ ਸੀਗੀ। ਸੋ ਹੁਣ ਆ ਨੈਕਸਟ ਡੇ ਤੇ ਅੱਜ ਮੈਂ ਬਣਾਉਣੀ ਆ ਘੀਆ ਤੋਰੀ। ਤੇ ਇੱਧਰ ਵੇਖੋ ਤੁਸੀਂ ਸਾਡਾ ਐਲੈਕਸ ਤੇ ਪਵਨ। ਐਲੈਕਸ ਤੇ ਪਵਨ ਜਿਹੜੇ ਆ ਨਾ, ਇਹ ਦੋਨਾਂ ਦੀ ਆਪਸ ਵਿੱਚ ਦੋਸਤੀ ਆ। ਐਲੈਕਸ ਨੂੰ ਜਿਹੜਾ ਆ ਹਮੇਸ਼ਾ ਮਤਲਬ ਕਿ ਬਿਲਕੁਲ ਮਤਲਬ ਕਿ ਰੈਸਟ ਦੇ ਵਿੱਚ ਰਹਿਣਾ ਪਸੰਦ ਆ। ਉਹ ਜ਼ਿਆਦਾਤਰ ਜਿਹੜਾ ਇਸ ਤਰ੍ਹਾਂ ਹੀ ਬੈਠਾ ਰਹਿੰਦਾ ਆ, ਪਵਨ ਦੇ ਨਾਲ ਹੀ ਸੌਂ ਜਾਂਦਾ ਆ ਤੇ ਉਹਨੂੰ ਉੱਡਣਾ ਜਿਹੜਾ ਬਹੁਤ ਘੱਟ ਪਸੰਦ ਆ। ਮੈਨੂੰ ਲੱਗਦਾ ਉਹਨੂੰ ਉੱਡਣਾ ਜਿਹੜਾ ਉਹ ਭੁੱਲ ਹੀ ਗਿਆ ਆ। ਸੋ ਇੱਧਰ ਜਿਹੜੇ ਸਾਡੇ ਬਰਡਸ ਆ, ਉਹਨਾਂ ਦਾ ਵੀ ਫੀਡਿੰਗ ਦਾ ਟਾਈਮ ਹੋ ਗਿਆ ਆ। ਸੋ ਉਹਨਾਂ ਨੂੰ ਵੀ ਜਿਹੜੀ ਆ ਉਹ ਫੀਡ ਕਰਾਉਣੀ ਆ। ਜਦੋਂ ਇਹ ਬਰਡਸ ਛੋਟੇ ਹੁੰਦੇ ਆ ਨਾ, ਉਦੋਂ ਇਹਨਾਂ ਨੂੰ 2-2 ਘੰਟੇ ਬਾਅਦ ਫੀਡ ਦੇਈਦੀ ਆ। ਫਿਰ ਜਦੋਂ ਇਹਨਾਂ ਦੇ ਖੰਭ ਵਗੈਰਾ ਆ ਜਾਂਦੇ ਆ ਨਾ, ਫਿਰ ਇਹਨਾਂ ਨੂੰ ਜਿਹੜਾ ਆ ਉਹ ਦਿਨ 'ਚ ਤਿੰਨ ਵਾਰੀ ਜਿਹੜੀ ਉਹ ਫੀਡ ਦੇਣੀ ਸ਼ੁਰੂ ਕਰ ਦਈਦੀ ਆ, ਕਿਉਂਕਿ ਹੁਣ ਹੱਲੇ ਛੋਟੇ ਆ, ਇਹਨਾਂ ਦੇ ਪੰਖ ਵਗੈਰਾ ਨਹੀਂ ਆਏ, ਇਹਨਾਂ ਨੂੰ ਪੱਖੇ ਦੀ ਹਵਾ ਤੋਂ ਵੀ ਜਿਹੜਾ ਆ ਉਹ ਬਚਾ ਕੇ ਰੱਖਣਾ ਪੈਂਦਾ ਆ। ਸੋ ਪੱਖੇ ਵਗੈਰਾ ਸਾਰੇ ਅਸੀਂ ਬੰਦ ਕਰ ਦਿੰਦੇ ਆ, ਫਿਰ ਇਹਨਾਂ ਨੂੰ ਬਾਹਰ ਕੱਢ ਕੇ ਤੇ ਫੀਡ ਦਿੰਦੇ ਆ। ਸੋ ਜਿਵੇਂ ਕਿ ਮੈਂ ਤੁਹਾਨੂੰ ਲਾਸਟ ਵਲੌਗ ਵਿੱਚ ਦੱਸਿਆ ਸੀ ਨਾ ਕਿ ਮੇਰੇ ਘਰ ਥੋੜ੍ਹੀ ਜਿਹੀ ਰਿਪੇਅਰ ਚੱਲ ਰਹੀ ਆ। ਸੋ ਅੱਜ ਵਾਰੀ ਆ ਮੇਰੇ ਬੈੱਡ ਦੀ। ਮੇਰੇ ਬੈੱਡ ਦੇ ਢੱਕਣ ਆ ਉਹ ਖਰਾਬ ਹੋ ਗਏ ਸੀਗੇ, ਸੋ ਉਹ ਵੀ ਮੈਂ ਚੇਂਜ ਕਰਵਾ ਲਏ ਆ। ਤੇ ਥੋੜ੍ਹੀ ਬਹੁਤੀ ਰਿਪੇਅਰ ਜਿਹੜੀ ਆ ਉਹ ਘਰ ਵਿੱਚ ਚੱਲਦੀ ਹੀ ਰਹਿੰਦੀ ਆ। ਸੋ ਮੈਂ ਦੋ ਢੱਕਣ ਜਿਹੜੇ ਉਹੀ ਚੇਂਜ ਕਰਾਏ ਆ, ਦੋ ਫੇਰ ਚੇਂਜ ਕਰਵਾ ਲਵਾਂਗੇ। ਬੱਚੇ ਜਿਹੜੇ ਆ ਜਦੋਂ ਉੱਪਰ ਖੇਡਦੇ ਆ ਨਾ, ਭੁੜਕਦੇ ਆ, ਤੇ ਫਿਰ ਜਿਹੜਾ ਆ ਪਹਿਲਾਂ ਜਦੋਂ ਬੱਚੇ ਛੋਟੇ ਸੀ ਨਾ, ਉਦੋਂ ਸਾਰੇ ਬੱਚੇ ਨਾ ਬੈੱਡ ਦੇ ਉੱਤੇ ਹੀ ਖੇਡਦੇ ਹੁੰਦੇ ਸੀ, ਭੁੜਕਦੇ ਹੁੰਦੇ ਸੀਗੇ। ਉਹਦੇ ਨਾਲ ਢੱਕਣ ਆ ਬਹੁਤ ਜ਼ਿਆਦਾ ਜਿਹੜੇ ਆ ਉਹ ਖਰਾਬ ਹੋ ਗਏ ਸੀਗੇ। ਸੋ ਇੱਧਰ ਮੈਂ ਜਿਹੜੀ ਆ ਉਹ ਪੱਖੀ ਕੱਢ ਲਈ ਆ। ਇਹ ਪੱਖੀ ਜਿਹੜੀ ਆ ਰੈਡੀਮੇਡ ਹੀ ਆ, ਮਤਲਬ ਕਿ ਬਾਜ਼ਾਰ ਦੀ ਬਣੀ ਹੋਈ ਆ। ਮੇਰੇ ਕੋਲ ਜਿਹੜੀ ਇੱਕ ਹੀ ਪੱਖੀ ਆ, ਤੇ ਵੈਸੇ ਅੱਜ ਦੇ ਟਾਈਮ ਵਿੱਚ ਪੱਖੀਆਂ ਦੀ ਲੋੜ ਨਹੀਂ ਪੈਂਦੀ, ਬਟ ਘਰ ਦੇ ਵਿੱਚ ਪੱਖੀਆਂ ਹੋਣੀਆਂ ਬਹੁਤ ਜ਼ਰੂਰੀ ਆ।
ਤੇ ਹੁਣ ਜਿਹੜਾ ਆ ਉਹ ਮੈਂ ਸਾਰੀ ਫਟਾਫਟ ਸਫਾਈ ਕਰ ਲੈਣੀ ਆ, ਕਿਉਂਕਿ ਜਦੋਂ ਵੀ ਘਰ ਵਿੱਚ ਕੋਈ ਵੀ ਕੰਮ ਚੱਲਦਾ ਨਾ, ਖਿਲਾਰਾ ਬਹੁਤ ਜ਼ਿਆਦਾ ਪੈ ਜਾਂਦਾ ਆ। ਭਾਵੇਂ ਤੁਸੀਂ 1 ਘੰਟੇ ਵਾਸਤੇ ਹੀ ਕੋਈ ਮਿਸਤਰੀ ਘਰ ਵਿੱਚ ਵਾੜ ਲਵੋ ਨਾ, ਤੇ ਸਮਝੋ ਕਿ ਸਾਰਾ ਦਿਨ ਤੁਸੀਂ ਖਿਲਾਰਾ ਹੀ ਸਾਂਭਦੇ ਰਹੋਗੇ। ਸੋ ਇਸ ਤਰ੍ਹਾਂ ਹੀ ਜਿਹੜਾ ਆ ਉਹ ਮੇਰੇ ਨਾਲ ਵੀ ਹੁੰਦਾ ਆ। ਮਿਸਤਰੀ ਤੇ ਆਪਣਾ ਕੰਮ ਕਰਕੇ ਚਲੇ ਜਾਂਦੇ ਆ, ਬਟ ਬਾਅਦ ਵਿੱਚ ਜਿਹੜੀ ਮੁਸ਼ੱਕਤ ਸਾਨੂੰ ਕਰਨੀ ਪੈਂਦੀ ਆ ਨਾ, ਬਸ ਫਿਰ। ਸੋ ਇੱਧਰ ਜਿਹੜੇ ਆ ਉਹ ਹੁਣ ਮੈਂ ਫਟਾਫਟ ਜਿਹੜਾ ਆ ਆਪਣਾ ਬੈੱਡ ਜਿਹੜਾ ਉਹ ਸੈੱਟ ਕਰ ਲਊਂਗੀ, ਚਾਦਰ ਵਗੈਰਾ ਵਿਛਾ ਦਊਂਗੀ। ਸੋ ਹੁਣ ਮੈਂ ਆ ਗਈ ਹਾਂ ਫੇਰ ਕਿਚਨ ਵਿੱਚ। ਆ ਜਿਹੜਾ ਆ ਉਹ ਲਾਸਟ ਕੰਮ ਸੀ ਅੱਜ ਦਾ। ਤੇ ਇਹ ਜਿਹੜਾ ਢੱਕਣ ਜਿਹੜਾ ਟੁੱਟ ਗਿਆ ਸੀਗਾ, ਕਾਫੀ ਪੁਰਾਣਾ ਸੀਗਾ। ਸੋ ਹੁਣ ਜਿਹੜਾ ਆ ਉਹ ਜਿਹੜਾ ਇਹਦਾ ਪੁਰਾਣਾ ਢੱਕਣ ਸੀ ਨਾ, ਮਤਲਬ ਕਿ ਦਰਵਾਜ਼ਾ ਸੀ, ਉਹ ਮੈਂ ਸਾਂਭ ਕੇ ਰੱਖਿਆ ਹੋਇਆ ਸੀਗਾ, ਬਟ ਉਹ ਜਿਹੜਾ ਆ ਉਹ ਖਰਾਬ ਹੋ ਚੁੱਕਾ ਸੀਗਾ। ਬਾਹਰੋਂ ਤੇ ਠੀਕ ਸੀਗਾ, ਬਟ ਅੰਦਰੋਂ ਉਹ ਖਰਾਬ ਹੋ ਚੁੱਕਾ ਸੀਗਾ ਬੋਰਡ। ਸੋ ਇਸ ਕਰਕੇ ਜਿਹੜਾ ਹੁਣ ਸੇਮ ਸਨਮਾਈਕਾ ਤੇ ਮਿਲ ਨਹੀਂ ਸਕਦਾ, ਕਿਉਂਕਿ 13-14 ਸਾਲ ਪੁਰਾਣੇ ਇਹ ਡਰਾਅਰ ਆ। ਸੋ ਜਿਹੜਾ ਵੀ ਸਾਡੇ ਕੋਲ ਘਰੇ ਪਿਆ ਹੋਇਆ ਸੀਗਾ, ਅਵੇਲੇਬਲ ਸੀਗਾ, ਮਤਲਬ ਕਿ ਇਹ ਜਿਹੜਾ ਸਨਮਾਈਕਾ ਘਰ ਹੀ ਪਿਆ ਹੋਇਆ ਸੀਗਾ, ਸੋ ਅਸੀਂ ਇਹੀ ਜਿਹੜਾ ਯੂਜ਼ ਕਰ ਲਿਆ ਆ। ਸੋ ਇਸ ਤੋਂ ਬਾਅਦ ਜਿਹੜਾ ਮੈਂ ਫੇਰ ਰੂਮ ਵਿੱਚ ਆ ਗਈ ਹਾਂ ਤੇ ਇੱਧਰ ਤੁਸੀਂ ਵੇਖੋ ਸਾਡਾ ਐਲੈਕਸ। ਐਲੈਕਸ ਨੇ ਜਿਹੜਾ ਆ ਨਾ ਉਹ ਪਵਨ ਦੇ ਨਾਲ ਹੀ ਰਹਿਣਾ ਆ। ਅਗਰ ਪਵਨ ਸੋ ਗਿਆ ਤੇ ਐਲੈਕਸ ਨੇ ਵੀ ਸੋ ਜਾਣਾ ਆ, ਤੇ ਬਟ ਉਹ ਮੈਨੂੰ ਹੱਥ ਨਹੀਂ ਲਗਾਉਣ ਦਿੰਦੇ। ਹੁਣ ਤੁਸੀਂ ਵੇਖਿਓ ਕਿ ਪਵਨ ਜਿਹੜਾ ਉੱਠ ਕੇ ਦੂਜੀ ਸਾਈਡ ਤੇ ਗਿਆ ਆ ਤੇ ਐਲੈਕਸ ਜਿਹੜਾ ਆ ਉਹ ਫਿਰ ਉਹਦੇ ਕੋਲ ਜਾਏਗਾ ਤੇ ਉਹਦੇ ਫੇਸ ਦੇ ਨਾਲ ਫੇਸ ਜੋੜ ਕੇ ਤੇ ਉਹਨੇ ਸੋ ਜਾਣਾ ਆ।
ਬਾਂਹ ਚੁੱਕ ਲੈ ਬਾਂਹ।
ਸੋ ਉਹਨੇ ਜਿਹੜਾ ਫੇਸ ਨਾਲ ਫੇਸ ਜੋੜ ਲਿਆ ਨਾ, ਹੁਣ ਉਹਨੇ ਸੌਣਾ ਸੀਗਾ, ਬਟ ਉਹਨੂੰ ਪਤਾ ਸੀਗਾ ਕਿ ਮੈਂ ਵੀਡੀਓ ਬਣਾ ਰਹੀ ਹਾਂ, ਕਿਉਂਕਿ ਜਿਹੜੀ ਕੈਮਰੇ ਦੀ, ਫੋਨ ਦੀ ਲਾਈਟ ਆ, ਉਹ ਜਗ ਰਹੀ ਸੀ। ਉਹ ਇਸ ਕਰਕੇ ਜਿਹੜਾ ਸੌਂ ਨਹੀਂ ਰਿਹਾ ਸੀਗਾ। ਫਿਰ ਮੈਂ ਕੈਮਰੇ ਦੀ ਲਾਈਟ ਜਿਹੜੀ ਬੰਦ ਕਰ ਦਿੱਤੀ ਤੇ ਫਿਰ ਉਹਨੇ ਜਿਹੜਾ ਸੌਣਾ ਸ਼ੁਰੂ ਕਰ ਦਿੱਤਾ। 1 ਮਿੰਟ ਵਿੱਚ ਹੀ ਉਹ ਸੌਂ ਗਿਆ। ਮੈਨੂੰ ਬਿਲਕੁਲ ਵੀ ਹੱਥ ਨਹੀਂ ਲਗਾਉਣ ਦਿੰਦਾ। ਤੇ ਜਦੋਂ ਵੀ ਸੁੱਤਾ ਹੋਵੇ ਨਾ, ਮੈਂ ਜਦੋਂ ਵੀਡੀਓ ਬਣਾਉਣ ਲੱਗ ਜਾਂਦੀ ਆ ਨਾ, ਇਹਨੇ ਉਸੇ ਵੇਲੇ ਉੱਠ ਕੇ ਬਹਿ ਜਾਣਾ ਹੁੰਦਾ ਆ। ਸੋ ਤੁਸੀਂ ਦੇਖੋ ਕਿਵੇਂ ਹੁਣ ਹੌਲੀ ਹੌਲੀ ਅੱਖਾਂ ਬੰਦ ਕਰ ਰਿਹਾ ਆ। ਸੋ ਅੱਜ ਦੇ ਮੇਰੇ ਵਲੌਗ ਵਿੱਚ ਇੰਨਾ ਹੀ ਆ। ਸੋ ਮੈਂ ਤੁਹਾਡੇ ਨਾਲ ਜਿਹੜਾ ਆ ਨੈਕਸਟ ਵਲੌਗ ਵਿੱਚ ਮਿਲਾਂਗੀ। ਸਤਿ ਸ਼੍ਰੀ ਅਕਾਲ।